ਮੇਰਾ ਨਾਮ ਗੁਰਦੀਪ ਸਿੰਘ ਹੈ ਮੈਂ ਪਿਛਲੇ 19 ਸਾਲਾਂ ਤੋਂ ਜੰਗਲਾਤ ਵਿਭਾਗ ਵਿੱਚ ਕੰਮ ਕਰ ਰਿਹਾ ਸੀ ਜੀ ਕਿੱਥੇ ਕਰਦੇ ਹਾਂ ਹੈਡ ਆਫ ਸਮਵਾਲ ਇਸ ਜੀ ਸਰ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ ਜਿਨ੍ਹਾਂ ਨੇ ਇੰਨੇ ਸਾਲਾਂ ਬਾਅਦ 6 ਵਜੇ ਇੱਕ ਪਹਿਲੀ ਸਰਕਾਰ ਆਈ ਹੈ ਸਰ ਜਿਨ੍ਹਾਂ ਨੇ ਸਾਡਾ ਬਾਹ ਫੜੀ ਆਈ ਅਸੀਂ ਤੁਹਾਡੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮੈਂ ਸਰ ਦੂਰ ਲੈਣਾ ਤੁਹਾਡੇ ਵਾਸਤੇ ਲਿਖਿਆ ਹੈ ਜੀ ਅਗਰ ਇਜਾਜ਼ਤ ਹੋ ਗਈ ਜੀ ਦੱਸਾਂ ਤੈਨੂੰ ਕਿ ਤੇਰੀ ਮੇਰੀ ਜ਼ਿੰਦਗੀ 'ਚ ਤਾਂ ਇੰਜ ਤੋਂ ਜਿਵੇਂ ਤਪਦੇ ਰੇਗਿਸਤਾਨ 'ਚ ਠੰਡੇ ਮਿੱਠੇ ਰੁੱਖ ਦੀ ਛਾਂ ਇੰਜ ਤੂੰ ਜਿਵੇਂ ਉਜੜੇ ਘਰਾਂ ਨੂੰ ਬਸਾਵੇਂ ਇੰਜ ਤੂੰ ਜਿਵੇਂ ਰੋਂਦਿਆਂ ਨੂੰ ਹਸਾਵੇਂ ਸਰ ਤੁਸੀਂ ਉਹ ਹੈ ਸਾਡੇ ਵਾਸਤੇ ਜਿਹੜੇ ਆਮ ਗਰੀਬਾਂ ਦੀ ਬਾਹ ਫੜ ਰਹੇ ਹੋ ਔਰ ਇੰਨੇ ਸਾਲਾਂ ਤੋਂ ਜੋ ਮਜ਼ਦਮ ਲੱਗੇ ਹੋਏ ਹਨ ਅੱਛੇ ਬਸ ਮਤਲਬ ਕੱਚੇ ਕੰਮ ਕਰ ਰਹੇ ਹਨ ਸਰ ਉਹਨਾਂ ਦੀ ਖੁਸ਼ੀ ਹੈ ਜੋ ਅਸੀਂ ਬਿਆਨ ਨਹੀਂ ਕਰ ਸਕਦੇ ਤੁਹਾਡੇ ਸਰ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ ਥੈਂਕ ਯੂ ਕੋਲ ਜੀ ਕੀ ਕੰਮ ਦਾ ਜਿਹੜਾ ਅਸਰ ਉਹ ਤੁਹਾਡੇ ਵਿਚਾਰਾਂ ਤੋਂ ਵੀ ਆ ਜਾਂਦਾ ਹੈ ਅਮੇ ਦੋ ਲਾਈਨਾਂ ਬੋਲੀਆਂ ਉਹਦੇ ਵਿੱਚ ਵੀ ਰੁੱਖ ਤੇ ਰੁੱਖ ਦੀ ਸ਼ਾਂ ਕਹਿ ਗਿਆ